ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਆਏ ਤੁਹਾਡੇ ਲਈ ਗਿਆਰਾਂ ਸਾਢੇ ਛੇ ਟਰਾਲੀ ਹੈ ਵੀਰੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਬਹੁਤ ਸੋਹਣੀ ਬਣੀ ਹੋਈ ਹੈ। ਟੋਪੀ ਲੱਗੀ ਹੋਈ ਹੈ ਵੀਰੇ, ਚਿੱਟਾ ਕਲਰ ਹੋਇਆ ਹੋਇਆ, ਪਿੱਡ ਤੇ ਸਟੀਲੀ ਜਾਲੀ ਲੱਗੀ ਹੋਈ ਹੈ। ਟਾਇਰ ਵਧੀਆ ਸਾਫ਼ ਟਾਇਰ ਨੇ ਬਈ, ਜੈਕ ਲੱਗਿਆ ਹੋਇਆ, ਅੱਠ ਇੰਚੀ ਚਾਸੀ 'ਚ ਹੈ, ਟੋਪੀ ਲੱਗੀ ਹੋਈ ਹੈ ਵੀਰੇ। ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ। ਟਰਾਲੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਬਹੁਤ ਜ਼ਿਆਦਾ ਸੋਹਣੀ ਟਰਾਲੀ ਬਣੀ ਹੋਈ ਹੈ ਬਾਈ। ਚਿੱਟਾ ਕਲਰ ਹੋਇਆ, ਅੱਠ ਇੰਚੀ ਅੱਠ ਨਟੀ ਹੱਬ ਹੈ ਵੀਰੇ, ਅੱਠ ਇੰਚੀ ਚਾਸੀ 'ਚ ਹੈ, ਡਬਲ ਟਾਇਰ ਦੇ, ਕੰਪਲੀਟ ਹੈ ਟੋਪੀ ਸਮੇਤ। ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ। ਜਿਹੜੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਜ਼ਰੂਰ ਕੰਟੈਕਟ ਕਰ ਸਕਦਾ ਵੀਰੇ। ਗਿਆਰਾਂ ਸਾਢੇ ਛੇ, ਬਹੁਤ ਸੋਹਣੀ ਵਧੀਆ ਸਾਫ ਸੁਥਰੀ ਟਰਾਲੀ ਹੈ ਬਾਈ। ਬੈੱਡ 'ਤੇ ਜਾਲੀ ਲੱਗੀ ਹੈ ਸਟੀਲੀ। ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ। ਆ ਵੀ ਵੀਰੇ ਹਰੇ ਰੰਗ 'ਚ ਗਿਆਰਾਂ ਸਾਢੇ ਛੇ, ਅੱਠ ਇੰਚੀ ਚਾਸੀ 'ਚ ਹੈ ਬਾਈ, ਪੱਕੇ ਟਾਇਰ, ਬੈੱਡ 'ਤੇ ਸਟੀਲੀ ਜਾਲੀ, ਟੋਪੀ ਲੱਗੀ ਹੋਈ ਬਾਈ। ਬਹੁਤ ਵਧੀਆ ਕੰਡੀਸ਼ਨ 'ਚ। ਕੰਡੀਸ਼ਨ ਬਾਕੀ ਤੁਸੀਂ ਆਪ ਵੀਡੀਓ 'ਚ ਦੇਖ ਲਿਆ ਕਰੋ ਵੀਰੇ, ਜੋ ਵੀ ਹੁੰਦੀ ਹੈ। ਦੋ ਫਾੜ ਡਾਲਾ ਵੀਰੇ, ਕੰਪਲੀਟ ਹੈ ਟੋਪੀ ਸਮੇਤ। ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਵੀਡੀਓ 'ਚ ਬਾਈ। ਜਿਹੜੇ ਮੇਰੇ ਵੀਰ ਭਾਈ ਨੇ ਲੈਣੇ ਆ ਜ਼ਰੂਰ ਕੰਟੈਕਟ ਕਰੋ। ਗਿਆਰਾਂ ਸਾਢੇ ਛੇ, ਅੱਠ ਅੱਠ ਨੜੀ ਹੱਬ ਆ ਵੀਰੇ, ਅੱਠ ਇੰਚੀ ਚਾਸੀ, ਬੈੱਡ 'ਤੇ ਸਟੀਲੀ ਜਾਲੀ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਵੀਰੇ। ਬਾਰਾਂ ਸਾਢੇ ਛੇ, ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ।
ਅੱਠ ਇੰਚੀ ਚਾਸੀ, ਅੱਠ ਨਟੀ ਹੱਬ ਆ ਬਾਈ। ਬਾਕੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਿਆ ਕਰੋ। ਜਿਹੜੇ ਮੇਰੇ ਵੀਰ ਭਾਈ ਨੂੰ ਤਾਂ ਜ਼ਰੂਰ ਕੰਟੈਕਟ ਕਰੋ। ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਬੈੱਡ ਤੇ ਸਟੀਲੀ ਜਾਲੀ ਲੱਗੀ ਹੋਈ ਹੈ, ਦੋ ਫਾੜ ਡਾਲਾ ਬਾਈ, ਡਬਲ ਜੋੜੇ ਦੀ ਹੈ, ਡਬਲ ਟਾਇਰ ਪਾਏ ਹੋਏ ਨੇ। ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਵੀਰੇ। ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ। ਜਿਹਨੇ ਮੇਰੇ ਭਾਈ ਨੇ ਜ਼ਰੂਰ ਕੰਟੈਕਟ ਕਰਿਓ। ਬਾਰਾਂ ਸਾਢੇ ਛੇ, ਗਿਆਰਾਂ ਸਾਢੇ ਛੇ ਹੈ ਬਾਈ ਇਹ। ਦਸ ਇੰਚੀ ਚਾਸੀ, ਦਸ ਨਟੀ ਹੱਬ 'ਚ, ਉੱਨੀ ਕੁਆਂਟਲ weight 'ਚ, ਪੂਰੀ ਹੈਵੀ ਟਰਾਲੀ ਹੈ ਵੀਰੇ। ਟਾਇਰ ਪੱਕੇ ਨੇ ਚਾਰੇ, ਵੱਡੀਆਂ ਹੱਬਾਂ ਨੇ ਟਰੱਕ ਵਾਲੀਆਂ। ਰੇਟ ਹੈਗਾ ਵੀਰੇ ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਧੀਮਾਨ ਵਾਲਿਆਂ ਦੀ।